ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵਨ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਸਾਡੇ ਜੀਵਨ ਤੇ ਬੜੀ ਅਪਾਰ ਕਿਰਪਾ ਕੀਤੀ। ਇਹ ਜਿਹੜਾ ਪ੍ਰੋਗਰਾਮ ਕਿਵੇਂ ਪ੍ਰਾਰੰਭਤਾ ਹੋਈ, ਦਾਸ ਅੱਜ ਤੋਂ ਸੱਤ ਸਾਲ ਪਹਿਲਾਂ ਪਟਨਾ ਸਾਹਿਬ ਸੱਚਖੰਡ ਵਿੱਚ ਅਰਦਾਸ ਮੌਕੇ ਉੱਥੇ ਫੁਰਨਾ ਬਣਿਆ ਬਈ ਕਿਉਂ ਨਾ ਨਾਨਕਸਰ ਤੇਰਾਂ ਮੰਜ਼ਲੇ ਸਥਾਨ ਤੋਂ ਨਗਰ ਕੀਰਤਨ ਨਾਨਕਸਰ ਦੀ ਸੰਪਰਦਾ ਨਾਨਕਸਰ ਤੱਕ ਲਿਜਾਇਆ ਜਾਵੇ। ਅਸੀਂ ਸਾਰੇ ਸਾਡੇ ਸਿੰਘ ਸਾਹਿਬਾਨ, ਸਾਰੇ ਮਹਾਂਪੁਰਸ਼ ਮਹੰਤ ਕਰਮਜੀਤ ਸਿੰਘ ਜੀ ਦੇ ਸਥਾਨ ਤੇ ਇਕੱਠੇ ਹੋਏ ਸੀ। ਬਾਬਾ ਜੋਗਾ ਸਿੰਘ ਜੀ, ਛਿਆਨਵੇਂ ਕਰੋੜੀ ਬਾਬਾ ਬਲਜੀਤ ਸਿੰਘ ਜੀ, ਹੋਰ ਵੀ ਬਹੁਤ ਮਹਾਂਪੁਰਸ਼ ਸੀ। ਤੇ ਉੱਥੇ ਬੇਨਤੀ ਕੀਤੀ ਵੀ ਸਾਡਾ ਫੁਰਨਾ ਬਣਿਆ। ਉਹਨਾਂ ਨੇ ਬਾਹਾਂ ਖੜੀਆਂ ਕਰਕੇ ਜੈਕਾਰਾ ਮਾਰਤਾ। ਕਹਿੰਦੇ ਐਦੂੰ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ ਜੇ ਨਾਨਕਸਰ ਵੱਲੋਂ ਨਗਰ ਕੀਰਤਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਸਮਰਪਿਤ ਨਿਕਲੇ, ਇਹ ਬਹੁਤ ਵੱਡੀ ਗੱਲ ਹੈ। ਅਸੀਂ ਪੱਕੇ ਹੋ ਕੇ ਫੁਰਨਾ ਬਣ ਗਿਆ। ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਦੋ ਸਾਲ ਤਪੱਸਿਆ ਕੀਤੀ। ਧੰਨ ਧੰਨ ਬਾਬਾ ਸਿੰਘ ਜੀ ਮਹਾਰਾਜ ਸੱਤ ਸਾਲ ਤਪੱਸਿਆ ਕੀਤੀ। ਉਹਨਾਂ ਦੇ ਚਰਨਾਂ ਵਿੱਚ ਬਾਬਾ ਸੁੰਦਰ ਸਿੰਘ ਜੀ ਰਹੇ, ਬਾਬਾ ਸਾਧੂ ਸਿੰਘ ਜੀ ਮਹਾਂਪੁਰਸ਼, ਉਹ ਬਾਬਾ Narayan ਸਿੰਘ ਜੀ ਮਹਾਰਾਜ ਅਟਾਰੀ ਤੋਂ ਰਹੇ।
ਮਾੜਾ ਜਿਹਾ ਦੇਖਿਓ। ਉਧਰ ਆਈਡੀ ਆਈਡੀ ਲਾ ਲਓ।
ਉਹਨਾਂ ਮਹਾਂਪੁਰਸ਼ਾਂ ਨੇ ਬਾਬਾ ਜੀ ਦੇ ਚਰਨਾਂ 'ਚ ਸੇਵਾ ਕੀਤੀ। ਬਾਬਾ ਜੀ ਬਚਨ ਕਰਦੇ ਸੀ, ਸਾਨੂੰ ਫੇਰੋਬਾਈ ਦੀ ਸੰਗਤ ਨੇ ਦੱਸਿਆ, ਸਾਨੂੰ ਨਹੀਂ ਪਤਾ ਸੀ ਬਈ ਬਾਬਾ ਈਸ਼ਰ ਸਿੰਘ ਜੀ ਦਾ ਬਚਨ ਸੀ, ਕੋਈ ਸਮਾਂ ਆਵੇਗਾ ਇਸ ਤੋਂ ਵਿਸਾਲ ਤੱਕ ਵੱਡੇ ਨਾਨਕਸਰ ਜਾਇਆ ਕਰੇਗਾ।
ਹੈਰੀ ਵੀਰੇ, ਇਧਰੋਂ ਮਾਈਕ ਫੜਾ ਰਿਹਾ।
ਅੱਜ ਉਹ ਨਜ਼ਾਰਾ ਬੰਨਿਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸਾਡੇ ਮਨ ਨੂੰ ਬਹੁਤ ਖੁਸ਼ੀ ਹੈ।
ਬਾਬਾ ਜੀ ਨੂੰ ਫੜਾ ਦਿਓ ਚਾਹੇ। ਮਾਈਕ ਇੱਕ ਮਿੰਟ ਦੇਖੋ ਮਾੜਾ ਜਿਹਾ।
ਸਾਡੇ ਨਾਨਕਸਰ ਦੀ ਸੰਪਰਦਾਵਾ ਸਾਰੇ ਸਥਾਨਾਂ ਦੇ ਮਹਾਂਪੁਰਸ਼ ਬਹੁਤ ਹੀ ਪਿਆਰੇ ਬਾਬਾ ਗੁਰਜੀਤ ਸਿੰਘ ਜੀ, ਬਾਬਾ ਨੱਕਾ ਸਿੰਘ ਜੀ ਤੇ ਸਾਡੇ ਬਾਬਾ ਜੋਗਾ ਸਿੰਘ ਜੀ ਕਰਨਾਲ ਤੋਂ ਉੱਥੋਂ ਆਏ ਆ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿੰਨੇ ਵੀ ਮਹਾਂਪੁਰਸ਼ ਆਏ ਆ, ਦਾਸ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ।
ਸਪੀਕਰ ਕੋਲ ਰੱਖ ਦਿਓ ਇਹਨਾਂ ਨੂੰ। ਤੁਸੀਂ ਕਹ ਫੜਾ ਦਿਓ ਹੱਥ 'ਚ ਫੜਾ ਦਿਓ।
ਸਾਡੇ ਧੰਨਾ ਸਿੰਘ ਜੀ ਬਰੂੰਦੀ ਤੋਂ, ਭਾਗ ਸਿੰਘ ਜੀ ਨਾਨਕਸਰੋਂ, ਸਾਰੇ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਆ। ਹੁਣ ਅਰਦਾਸ ਹੋਵੇਗੀ, ਪੰਜ ਜੈਕਾਰੇ ਵੱਜਣਗੇ, ਫੇਰ ਨਗਰ ਕੀਰਤਨ ਦੀ ਸ਼ੁਰੂਆਤ ਹੋ।
ਕੋਲ ਖੜ ਕੇ ਹੱਥ 'ਚ ਫੜਾ ਦਿਓ, ਹੱਥ 'ਚ ਫੜਾ ਦਿਓ।
ਅਸੀਂ ਹੁਣ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।